ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕਨੇਡੀਅਨ ਪੰਜਾਬੀ ਨੈਨੀ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਉਹ ਸਹੁਰੀ ਕਿੱਥੇ ਮੰਨਦੀ ਐ, ਉਹਦੇ ਸਿਰ ਤੇ ਤਾਂ ਬਾਹਰਲਾ ਭੂਤ ਸਵਾਰ ਸੀ। ਕੈਨੇਡਾ ਰਹਿੰਦੇ ਘਰ ਵਾਲੇ ਨੇ ਫੋਨ ਕੀਤਾ, ਤੂੰ ਜਿੱਦ ਨਾ ਕਰ, ਘਰ ਬੀਬੀ ਪਾਪਾ ਤੇ ਨਿਆਣਿਆਂ ਨੂੰ ਸੰਭਾਲਣਾ ਤੇਰੀ ਜ਼ਿੰਮੇਵਾਰੀ ਐ। ਮੈਂ ਆ ਹੀ ਜਾਣਾ ਸਾਲ ਬਾਅਦ। ਬਾਹਰ ਸੈਰ ਸਪਾਟੇ ਨਹੀਂ ਹੁੰਦੇ, ਸਿਰ ਕੁਰਕਣ ਦੀ ਵਿਹਲ ਨਹੀਂ, ਇੱਥੇ ਵਿਹਲਿਆਂ ਨੂੰ ਕੋਈ ਰੋਟੀ ਨਹੀਂ ਦਿੰਦਾ। ਹਾਂ, ਜੇ ਤੂੰ ਨਹੀਂ ਰਹਿ ਸਕਦੀ ਤਾਂ ਤੈਨੂੰ ਕੋਈ ਨਾ ਕੋਈ ਕੋਰਸ ਕਰਨਾ ਪਊ, ਫੇਰ ਹੀ ਤੈਨੂੰ ਬਾਹਰ ਆਉਣ ਦਾ ਫਾਇਦਾ ਹੈ। ਉਹ ਸ਼ਹਿਰ ਜਾਣ ਲੱਗ ਪਈ। ਸਵੇਰੇ ਹੀ ਪਹਿਨ ਪੱਚਰ ਕੇ ਤੁਰ ਪੈਂਦੀ। ਪਿੱਛੇ ਬੁੱਢੇ ਸੱਸ ਸਹੁਰਾ ਨੂੰਹ ਦੀ ਘੂਰੀ ਤੋਂ ਡਰਦੇ ਰੋਟੀ ਟੁੱਕ ਵੀ ਕਰਦੇ ਤੇ ਉਹਦੇ ਬੱਚਿਆਂ ਨੂੰ ਵੀ ਸੰਭਾਲਦੇ ਫਿਰਦੇ। ਯਾਰ, ਇਹ ਸੰਤ ਸਿੰਘ ਦੀ ਨੂੰਹ ਕਿੱਧਰ ਰੋਜ਼ ਟੈਨ ਬੈਨ ਹੋ ਕੇ ਤੁਰ ਪੈਂਦੀ ਐ, ਘਰੇ ਸੱਸ ਸਹੁਰੇ ਦੀ ਕੁੱਤੇ ਖਾਣੀ ਕਰਦੀ ਰਹਿੰਦੀ ਐ। ਇੱਕ ਦਿਨ ਗਲੀ ਦੇ ਦੋ ਬੰਦੇ ਉਹਨੂੰ ਵੇਖ ਕੇ ਗੱਲਾਂ ਕਰਨ ਲੱਗ ਪਏ। ਕਹਿੰਦੇ, ਸ਼ਹਿਰ ਜਾਂਦੀ ਐ, ਕੋਈ ਕੋਰਸ ਕੂਰਸ ਕਰਦੀ ਐ, ਬਾਹਰ ਜਾ ਕੇ ਕੰਮ ਸੌਖਾ ਮਿਲ ਜਾਂਦਾ ਐ। ਕੋਰਸ? ਹੁਣ ਦੋ ਨਿਆਣਿਆਂ ਦੀ ਮਾਂ ਬਣ ਕੇ ਕਿਹੜੇ ਕੋਰਸ ਕਰਨ ਡਹਿ ਪਈ ਏ? ਘਰੋਂ ਸੌਖੇ ਨੇ, ਖਾਣ ਪੀਣ ਦੀ ਪੂਰੀ ਖੁੱਲ੍ਹ ਐ, ਬਾਹਰੋਂ ਘਰ ਵਾਲਾ ਬਥੇਰੇ ਰੁਪਈਏ ਭੇਜੀ ਜਾਂਦਾ ਐ, ਸੌ ਸਹੂਲਤਾਂ ਨੇ। ਕਹਿੰਦੇ ਕੋਈ ਨੈਨੀ ਦਾ ਕੋਰਸ ਕਰਦੀ ਪਈ ਏ। ਨੈਨੀ? ਇਹ ਕੀ ਬਲਾ ਹੋਈ? ਇਹ ਕੋਰਸ? ਓਏ ਤੈਨੂੰ ਨਹੀਂ ਪਤਾ, ਉੱਧਰ ਕੈਨੇਡਾ 'ਚ ਜਾ ਕੇ ਜਿਹੜੇ ਲੋਕ ਆਪੋ ਆਪਣੇ ਕੰਮਾਂ ਤੇ ਚਲੇ ਜਾਂਦੇ ਨੇ, ਪਿੱਛੋਂ ਉਹਨਾਂ ਦੇ ਬੁੱਢਿਆਂ ਤੇ ਨਿੱਕੇ ਨਿਆਣਿਆਂ ਦੇ ਨੱਕ ਮੂੰਹ ਪੂੰਝਿਆ ਕਰੂ, ਸੇਵਾ ਕਰਿਆ ਕਰੂ, ਸੰਭਾਲਿਆ ਕਰੂ, ਹੋਰ ਕੀ। ਅੱਛਾ, ਇਹ ਕੋਰਸ ਇਸੇ ਕਰਕੇ ਹੁੰਦਾ, ਦੁਰ ਫਿੱਟੇ ਮੂੰਹ ਸਾਡੇ ਲੋਕਾਂ ਦਾ। ਜੇ ਉੱਥੇ ਜਾ ਕੇ ਕਾਲੇ ਗੋਰਿਆਂ ਦੇ ਬੱਚੇ ਤੇ ਬੁੱਢੇ ਹੀ ਸੰਭਾਲਣੇ ਨੇ ਤਾਂ ਇਹਦੇ ਨਾਲੋਂ ਫਿਰ ਆਪਣੇ ਜੰਮੇ ਨਿਆਣੇ ਤੇ ਸੱਸ ਸਹੁਰੇ ਨੂੰ ਹੀ ਸੰਭਾਲ ਲਵੇ ਤਾਂ ਗਨੀਮਤ ਏ। ਸਹੁਰੀ ਲੱਗਦੀ ਕੈਨੇਡਾ ਦੀ। ਸੱਚੀ ਸਿਆਣੇ ਕਹਿੰਦੇ ਨੇ, ਗਿੱਟੇ ਭੰਨਾਂ ਆਪਣਿਆਂ, ਸਦਕੇ ਲਵਾਂ ਪਰਾਇਆਂ। Thank you. Please like, share and subscribe.